ਹਾਂਜੀ ਪਿਆਰਿਓ ਆਓ ਇੱਕ ਕਹਾਣੀ ਸਰਵਣ ਕਰੀਏ ਇਸ ਕਹਾਣੀ ਦੇ ਵਿੱਚ ਆਪਾਂ ਸਰਵਣ ਕਰਾਂਗੇ ਕਿ ਕਿ ਕਿਸ ਤਰ੍ਹਾਂ ਜਦੋਂ ਆਪਾਂ ਕੋਈ ਗਲਤ ਫੈਸਲਾ ਲੈਂਦੇ ਹਾਂ ਉਹ ਸੋ ਫੈਸਲੇ ਦਾ ਅਸਰ ਸਾਡੇ ਜੀਵਨ ਤੇ ਤਾਂ ਪੈਂਦਾ ਹੀ ਪੈਂਦਾ ਹੈ ਨਾਲ ਸਾਡੀ ਪਰਿਵਾਰ ਜਾਂ ਹੋਰ ਜੋ ਜੀਵ ਸਾਡੇ ਨਾਲ ਵਿਚਰਦੇ ਹਨ ਉਹਨਾਂ ਤੇ ਵੀ ਪੈਂਦਾ ਹੈ ਸੋ ਇਸ ਕਹਾਣੀ ਦੇ ਪਾਤਰ ਦੀ ਭਟਕਣਾ ਵਿਚਤਾ ਵੀ ਤੇ ਅੰਤ ਵਿੱਚ ਸਿੱਧੇ ਰਹਿਣ ਦੀ ਕਹਾਣੀ ਹੈ ਸੋ ਆਓ ਸਰਵਣ ਕਰੀਏ ਜੀ ਕਿਸ ਤਰ੍ਹਾਂ ਉਹ ਸਿੱਧੇ ਰਹੇ ਪੈਂਦਾ ਹੈ ਸੋ ਬਹੁਤ ਹੀ ਦਿਲਚਸਪ ਕਹਾਣੀ ਹੈ ਸੋ ਆਓ ਬੜੀ ਪ੍ਰੀਮ ਦੇ ਨਾਲ ਸਰਵਣ ਕਰੀਏ ਤੇ ਨਾਲ-ਨਾਲ ਚੈਨਲ ਨੂੰ ਸਬਸਕ੍ਰਾਈਬ ਕਮੈਂਟ ਤੇ ਲਾਈਕ ਜਰੂਰ ਕਰ ਦਿਓ ਭਾਈ ਤਾਂ ਜੋ ਇਹੋ ਜਿਹੀਆਂ ਕਹਾਣੀਆਂ ਹੋਰ ਲੋਕਾਂ ਤੱਕ ਪਹੁੰਚ ਇਹ ਬਹੁਤ ਹੀ ਗਿਆਨਮਈ ਹੈ ਮੈਂ ਉਮੀਦ ਕਰਦਾ ਤੁਸੀਂ ਇਸ ਨੂੰ ਪੂਰਾ ਸੁਣੋਗੇ ਕਹਿੰਦੇ ਨੇ ਆਪਣੇ ਉਹ ਨਹੀਂ ਹੁੰਦੇ ਜੋ ਤਸਵੀਰਾਂ ਵਿੱਚ ਨਾਲ ਖੜੇ ਹੁੰਦੇ ਨੇ ਆਪਣੇ ਤਾਂ ਉਹ ਹੁੰਦੇ ਨੇ ਜਿਹੜੇ ਤਕਲੀਫਾਂ ਵਿੱਚ ਨਾਲ ਖੜੇ ਰਹਿੰਦੇ ਨੇ ਸਭ ਦੇ ਦਿਲਾਂ ਦਾ ਅਹਿਸਾਸ ਵੱਖਰਾ ਹੁੰਦਾ ਹੈ ਇਸ ਦੁਨੀਆ ਵਿੱਚ ਸਭ ਦਾ ਵਿਵਹਾਰ ਵੱਖਰਾ ਹੁੰਦਾ ਹੈ ਅੱਖਾਂ ਤਾਂ ਸਭ ਦੀਆਂ ਇੱਕੋ ਜਿਹੀਆਂ ਹੁੰਦੀਆਂ ਪਰ ਸਭ ਦੇ ਦੇਖਣ ਦਾ ਅੰਦਾਜ਼ ਵੱਖਰਾ ਹੁੰਦਾ ਹੈ ਸਮਾਂ ਬਦਲ ਜਾਂਦਾ ਹੈ ਇਨਸਾਨ ਬਦਲ ਜਾਂਦੇ ਨੇ ਸਮੇਂ ਦੇ ਨਾਲ ਰਿਸ਼ਤਿਆਂ ਦੇ ਅੰਦਾਜ਼ ਬਦਲ ਜਾਂਦੇ ਨੇ ਦੋਸਤੋ ਸੋਚੋ ਜੇਕਰ ਤੁਹਾਡੇ ਕੋਲ ਬਹੁਤ ਸਾਰੀ ਦੌਲਤ ਤੇ ਹੋਰ ਸਭ ਕੁਝ ਹੋਵੇ ਪਰ ਅੰਦਰੋਂ ਖੁਸ਼ੀ ਤੇ ਸੰਤੋਖ ਦੀ ਕਮੀ ਹੋਵੇ ਤਾਂ ਕੀ ਅਰਥ ਬਚਦਾ ਹੈ ਕਈ ਵਾਰ ਸਾਨੂੰ ਸਭ ਕੁਝ ਮਿਲ ਜਾਂਦਾ ਪਰ ਅਸੀਂ ਅਸਲ ਵਿੱਚ ਕਿੰਨਾ ਖੁਆ ਬੈਠੇ ਹੁੰਦੇ ਹਾਂ ਇਹ ਸਮਝ ਪਾਉਣਾ ਆਸਾਨ ਨਹੀਂ ਹੁੰਦਾ ਇੱਕ ਕਹਾਣੀ ਜੋ ਮੈਂ ਸੁਣਾਉਣ ਜਾ ਰਿਹਾ ਕੋ ਇੱਕ ਅਜਿਹੇ ਪਾਤਰ ਦੀ ਹੈ ਜੋ ਆਪਣੀਆਂ ਲਾਪਰਵਾਹੀਆਂ ਦੇ ਕਾਰਨ ਆਪਣੇ ਹੀ ਵजूद ਤੋਂ ਦੂਰ ਹੋ ਜਾਂਦਾ ਹੈ ਜੀਵਨ ਵਿੱਚ ਕੀਮਤੀ ਪਲਾਂ ਦਾ ਸਹੀ ਮਤਲਬ ਕਿਵੇਂ ਸਮਝਣਾ ਹੈ ਇਸ ਕਹਾਣੀ ਵਿੱਚ ਹੋਰ ਵੀ ਬਹੁਤ ਕੁਝ ਹੈ ਕਹਾਣੀ ਦੇ ਵਿਚਕਾਰ ਇਸ ਦੀ ਬਹੁਤ ਛੋਟੀ ਦੀ ਸਿੱਖਿਆ ਹੈ ਜੋ ਤੁਹਾਨੂੰ ਗਹਿਰਾਈ ਨਾਲ ਸੋਚਣ ਤੇ ਮਜਬੂਰ ਕਰ ਦੇਵੇਗੀ ਸੋ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਇੱਕ ਮਹਾਨ ਤੇ ਵਿਦਵਾਨ ਬ੍ਰਾਹਮਣ ਸੀ ਬ੍ਰਾਹਮਣ ਦੇ ਪਰਿਵਾਰ ਵਿੱਚ ਸਿਰਫ ਉਹ ਤੇ ਉਹਦੀ ਪਤਨੀ ਉਹਨਾਂ ਦਾ ਇੱਕ ਛੋਟਾ ਪੁੱਤਰ ਸੀ ਜਿਹਦਾ ਨਾਮ ਅਰਪਣ ਸੀ ਪੰਡਤ ਜੀ ਦਾ ਜ਼ਿਆਦਾਤਰ ਸਮਾਂ ਅਧਿਐਨ ਤੇ ਲੇਖਨ ਵਿੱਚ ਹੀ ਬੀਤਦਾ ਸੀ ਮਤਲਬ ਉਹਨਾਂ ਨੇ ਕਈ ਮਹੱਤਵਪੂਰਨ ਕਿਤਾਬਾਂ ਤੇ ਗ੍ਰੰਥਾਂ ਦੀ ਰਚਨਾ ਕੀਤੀ ਸੀ ਪਰ ਉਹ ਆਪਣੇ ਲੇਖਨ ਤੇ ਗਿਆਨ ਵਿੱਚ ਐਨੇ ਵਿਅਸਤ ਰਹਿੰਦੇ ਸੀ ਕਿ ਉਹਨਾਂ ਨੂੰ ਆਪਣੇ ਇਕਲੌਤੇ ਪੁੱਤਰ ਅਰਪਣ ਤੇ ਧਿਆਨ ਦੇਣ ਦਾ ਸਮਾਂ ਹੀ ਨਹੀਂ ਮਿਲ ਪਾਉਂਦਾ ਸੀ ਇੱਕ ਦਿਨ ਪੰਡਤ ਜੀ ਦੀ ਪਤਨੀ ਨੇ ਉਹਨਾਂ ਨੂੰ ਕਿਹਾ ਕਿ ਕੀ ਤੁਹਾਨੂੰ ਆਪਣੇ ਇਕਲੌਤੇ ਪੁੱਤਰ ਨਾਲ ਕੋਈ ਪਿਆਰ ਮਮਤਾ ਹੈ ਵੀ ਹੈ ਜਾਂ ਨਹੀਂ ਪੂਰਾ ਦਿਨ ਤੁਸੀਂ ਸਿਰਫ ਅਧਿਆਨ ਤੇ ਲੇਖਨ ਵਿੱਚ ਹੀ ਬਿਤਾਉਂਦੇ ਹੋ ਪੰਡਤ ਜੀ ਨੇ ਜਵਾਬ ਦਿੱਤਾ ਮੇਰੇ ਕੋਲੇ ਨਾ ਭਾਵਨਾਵਾਂ ਲਈ ਸਮਾਂ ਹੀ ਕਿੱਥੇ ਹੈ ਪੰਡਤ ਜੀ ਦਾ ਵੱਡੇ ਵੱਡੇ ਵਿਦਵਾਨਾਂ ਵਿੱਚ ਨਾਮ ਸੀ ਤੇ ਰਾਜੇ ਦੇ ਦਰਬਾਰ ਵਿੱਚ ਵੀ ਉਹਨਾਂ ਦਾ ਬਹੁਤ ਸਤਿਕਾਰ ਸੀ ਦੂਜੇ ਪਾਸੇ ਉਹਨਾਂ ਦਾ ਪੁੱਤਰ ਜੋ ਆਪਣੀ ਮਾਂ ਦੇ ਜ਼ਿਆਦਾ ਲਾਡ ਪਿਆਰ ਤੇ ਪਿਤਾ ਦੇ ਧਿਆਨ ਨਾ ਦੇਣ ਕਾਰਨ ਵਿਗੜ ਚੁੱਕਿਆ ਸੀ ਉਹ ਪਾਠਸ਼ਾਲਾ ਜਾਣ ਦੀ ਬਜਾਏ ਅਵਾਰਾ ਲੜਕਿਆਂ ਨਾਲ ਸਮਾਂ ਬਿਤਾਉਣ ਲੱਗਾ ਇਧਰ ਪੰਡਤ ਜੀ ਆਪਣੇ ਲੇਖਨ ਤੇ ਅਧਿਐਨ ਵਿੱਚ ਇੰਨੇ ਮਗਨ ਰਹਿੰਦੇ ਕਿ ਉਹਨਾਂ ਨੂੰ ਆਪਣੇ ਪੁੱਤਰ ਦੀਆਂ ਹਰਕਤਾਂ ਦਾ ਪਤਾ ਹੀ ਨਹੀਂ ਸੀ ਲੱਗਦਾ। ਅਰਪਣ ਨੇ ਹੁਣ ਜੂਆ ਖੇਡਣਾ ਸ਼ੁਰੂ ਕਰ ਦਿੱਤਾ ਤੇ ਸਮੇਂ ਦੇ ਨਾਲ ਸ਼ਰਾਬ ਵੀ ਪੀਣ ਲੱਗ ਪਿਆ। ਉਸਦੀ ਸੰਗਤ ਕੁਝ ਚੋਰ ਠੱਗਾਂ ਵਰਗੇ ਨੌਜਵਾਨਾਂ ਨਾਲ ਹੋ ਗਈ ਸੀ। ਇੱਕ ਦਿਨ ਦੀ ਗੱਲ ਹੈ, ਅਰਪਣ ਆਪਣੇ ਚੋਰ ਦੋਸਤਾਂ ਦੇ ਨਾਲ ਮੰਦਰ ਵਿੱਚ ਚੋਰੀ ਕਰਨ ਚਲਾ ਗਿਆ। ਜਦੋਂ ਉਹ ਤਿੰਨੇ ਮੰਦਰ ਵਿੱਚ ਚੋਰੀ ਕਰ ਰਹੇ ਸੀ, ਤਦ ਹੀ ਇੱਕ ਪਹਿਰੇਦਾਰ ਨੇ ਉਹਨਾਂ ਨੂੰ ਚੋਰੀ ਕਰਦੇ ਹੋਏ ਫੜ ਲਿਆ। ਤੇ ਉਹਨਾਂ ਨੂੰ ਫੜ ਕੇ ਸਿੱਧਾ ਰਾਜੇ ਦੇ ਕੋਲ ਲੈ ਗਿਆ ਪਹਿਰੇਦਾਰ ਨੇ ਰਾਜੇ ਨੂੰ ਕਿਹਾ ਮਹਾਰਾਜ ਇਹ ਲੜਕੇ ਮੰਦਰ ਵਿੱਚ ਚੋਰੀ ਕਰਦੇ ਫੜੇ ਗਏ ਨੇ ਤੇ ਇਹਨਾਂ ਵਿੱਚੋਂ ਇੱਕ ਨੌਜਵਾਨ ਵਿਦਵਾਨ ਪੰਡਤ ਜੀ ਦਾ ਪੁੱਤਰ ਅਰਪਣ ਹੈ ਇਹ ਸੁਣ ਕੇ ਰਾਜਾ ਵੀ ਹੈਰਾਨ ਰਹਿ ਗਿਆ ਕਿ ਗਿਆਨ ਤੇ ਧਰਮ ਦਾ ਉਪਦੇਸ਼ ਦੇਣ ਵਾਲੇ ਆਚਾਰਿਆ ਦਾ ਪੁੱਤਰ ਚੋਰੀ ਵਿੱਚ ਲਿਪਤ ਹੈ ਰਾਜੇ ਨੇ ਤੁਰੰਤ ਇੱਕ ਸਿਪਾਹੀ ਨੂੰ ਪੰਡਤ ਜੀ ਦੇ ਘਰ ਭੇਜਿਆ ਸਿਪਾਹੀ ਨੇ ਜਾ ਕੇ ਕਿਹਾ ਪੰਡਤ ਜੀ ਤੁਹਾਡਾ ਪੁੱਤਰ ਮੰਦਰ ਵਿੱਚ ਚੋਰੀ ਕਰਦੇ ਹੋਏ ਫੜਿਆ ਗਿਆ ਹੈ ਇਹ ਸੁਣ ਕੇ ਪੰਡਤ ਜੀ ਹੈਰਾਨ ਹੋ ਗਏ ਤੇ ਕਹਿਣ ਲੱਗੇ ਕਿ ਇਹ ਕਿਵੇਂ ਹੋ ਸਕਦਾ ਹੈ ਮੇਰੇ ਮੂੰਹ ਤੇ ਕਾਲਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜੇ ਤੁਸੀਂ ਰਾਜੇ ਦੇ ਕੋਲ ਨਹੀਂ ਜਾਓਗੇ ਤਾਂ ਮੈਂ ਆਪਣੀ ਜਾਨ ਦੇ ਦੇਵਾਂਗੀ ਇਸ ਤਰ੍ਹਾਂ ਪੰਡਤ ਜੀ ਪਤਨੀ ਦੀ ਗੱਲ ਮੰਨ ਕੇ ਨਾ ਚਾਹੁੰਦੇ ਹੋਏ ਵੀ ਰਾਜ ਮਹਿਲ ਪਹੁੰਚ ਗਏ ਦਰਬਾਰ ਵਿੱਚ ਉਹਨਾਂ ਨੇ ਰਾਜੇ ਕੋਲ ਬੇਨਤੀ ਕੀਤੀ ਕਿ ਰਾਜਨ ਮੇਰਾ ਪੁੱਤਰ ਹਾਲੇ ਨਿਆਣਾ ਹੈ ਉਸ ਨੂੰ ਮਾਫ ਕਰ ਦਿਓ ਰਾਜੇ ਨੇ ਗੰਭੀਰਤਾ ਨਾਲ ਜਵਾਬ ਦਿੱਤਾ ਕਿ ਜੇ ਇਹ ਗੱਲ ਹੈ ਤਾਂ ਤੁਹਾਨੂੰ ਸਾਰੇ ਦਰਬਾਰ ਵਿੱਚ ਮੇਰੇ ਸਾਹਮਣੇ ਜਨਤਕ ਤੌਰ ਤੇ ਮਾਫੀ ਮੰਗਣੀ ਹੋਵੇਗੀ ਫੇਰ ਹੀ ਮੈਂ ਤੁਹਾਡੇ ਪੁੱਤਰ ਨੂੰ ਮਾਫ ਕਰ ਸਕਦਾ ਪੰਡਤ ਜੀ ਨੇ ਸਿਰ ਝੁਕਾ ਕੇ ਕਿਹਾ ਠੀਕ ਹੈ ਰਾਜਨ ਮਾਰ ਵਿੱਚ ਆਪਣੇ ਪੁੱਤਰ ਲਈ ਮਾਫੀ ਮੰਗਦਾ ਪੰਡਤ ਜੀ ਦੀ ਇਸ ਬੇਨਤੀ ਤੇ ਰਾਜੇ ਨੇ ਉਹਨਾਂ ਦੇ ਪੁੱਤਰ ਨੂੰ ਇਸ ਸ਼ਰਤ ਤੇ ਮਾਫ ਕਰ ਦਿੱਤਾ ਕਿ ਪਵਿੱਖ ਵਿੱਚ ਉਹ ਕੋਈ ਅਪਰਾਧ ਨਹੀਂ ਕਰੇਗਾ ਸੋ ਇਸ ਘਟਨਾ ਦੇ ਬਾਅਦ ਪੰਡਤ ਜੀ ਦੀ ਪ੍ਰਤਿਸ਼ਠਾ ਤੇ ਅਸਰ ਪੈ ਗਿਆ ਉਹ ਜਿੱਥੇ ਵੀ ਜਾਂਦੇ ਲੋਕ ਕਹਿੰਦੇ ਕਿ ਪੰਡਤ ਜੀ ਦਾ ਪੁੱਤਰ ਤਾਂ ਚੋਰ ਹੈ ਇਹ ਸਭ ਸੁਣ ਕੇ ਪੰਡਤ ਜੀ ਨੂੰ ਬੜਾ ਦੁੱਖ ਲੱਗਦਾ। ਇਸ અપਮਾਨ ਤੇ ਬੇਇੱਜ਼ਤੀ ਦੇ ਚੱਲਦੇ ਪੰਡਤ ਜੀ ਹੁਣ ਬਿਮਾਰ ਰਹਿਣ ਲੱਗੇ। ਇਸ ਦਾ ਉਹਨਾਂ ਦੀ ਸਿਹਤ ਤੇ ਵੀ ਗੂੜਾ ਅਸਰ ਪਿਆ। ਸੋ ਪੁੱਤਰ ਤਾਂ ਘਰ ਆ ਗਿਆ ਸੀ ਪਰ ਚੋਰੀ ਦੀ ਉਸਦੀ ਆਦਤ ਨਹੀਂ ਗਈ। ਉਸਨੇ ਘਰ ਵਿੱਚੋਂ ਕੀਮਤੀ ਸਮਾਨ ਚੋੱਕ ਕੇ ਵੇਚਣਾ ਸ਼ੁਰੂ ਕਰ ਦਿੱਤਾ। ਇਹ ਸਭ ਦੇਖ ਕੇ ਪੰਡਤ ਜੀ ਹੋਰ ਵੀ ਪਰੇਸ਼ਾਨ ਰਹਿਣ ਲੱਗੇ। ਸਮੇਂ ਦੇ ਨਾਲ ਪੰਡਤ ਜੀ ਦੀ ਬਿਮਾਰੀ ਹੋਰ ਵੀ ਗੰਭੀਰ ਹੋਣ ਲੱਗੀ। ਉਹ ਚਿੰਤਤ ਸੀ। ਕਿ ਉਹਨਾਂ ਦੇ ਬਾਅਦ ਉਸ ਦੀ ਪਤਨੀ ਤੇ ਅਵਾਰਾ ਪੁੱਤਰ ਦਾ ਕੀ ਹੋਵੇਗਾ ਉਹ ਬਿਮਾਰ ਸੀ ਫਿਰ ਵੀ ਇੱਕ ਮਹੱਤਵਪੂਰਨ ਗ੍ਰੰਥ ਦੀ ਰਚਨਾ ਕਰ ਰਹੀ ਸੀ ਉਹ ਸੋਚਦੇ ਸੀ ਮੈਂ ਇਹ ਗ੍ਰੰਥ ਪੂਰਾ ਕਰਕੇ ਹੀ ਮਰਾਂਗਾ ਬਿਮਾਰੀ ਦੇ ਬਾਵਜੂਦ ਉਹ ਦਿਨ ਰਾਤ ਲਿਖਦੇ ਰਹਿੰਦੇ ਤੇ ਇੱਕ ਦਿਨ ਉਹਨਾਂ ਦਾ ਇਹ ਗ੍ਰੰਥ ਪੂਰਾ ਹੋ ਗਿਆ ਉਹਨਾਂ ਨੇ ਸੋਚਿਆ ਮੇਰਾ ਗ੍ਰੰਥ ਤਾਂ ਪੂਰਾ ਹੋ ਗਿਆ ਹੈ ਲੱਗਦਾ ਹੈ ਮੇਰੇ ਜੀਵਨ ਦੇ ਦਿਨ ਵੀ ਪੂਰੇ ਹੋ ਗਏ ਨੇ ਉਸ ਦਿਨ ਉਹਨਾਂ ਨੇ ਆਪਣੇ ਪੁੱਤਰ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਬੇਟਾ ਅਦੇ ਵੀ ਸਮਾਂ ਹੈ ਤੂੰ ਸੰਭਲ ਸਕਦਾ ਹੈ ਆਪਣੇ ਆਪ ਨੂੰ ਕਾਬਲ ਬਣਾ ਸਕਦਾ ਹੈ ਉਹਨਾਂ ਨੇ ਆਪਣਾ ਲਿਖਿਆ ਹੋਇਆ ਉਹ ਗ੍ਰੰਥ ਪੁੱਤਰ ਨੂੰ ਦਿੰਦਿਆਂ ਕਿਹਾ beta ਤੇਰੀ ਬਰਬਾਦੀ ਮੇਰੀ ਹੀ ਲਾਪਰਵਾਹੀ ਦਾ ਨਤੀਜਾ ਹੈ ਇਹ ਅਮੋਲਕ ਗ੍ਰੰਥ ਸੰਭਾਲ ਕੇ ਰੱਖ ਤੈਨੂੰ ਦੇਣ ਲਈ ਮੇਰੇ ਕੋਲ ਹੋਰ ਕੁਝ ਨਹੀਂ ਹੈ ਅਰਪਣ ਨੇ ਉਹ ਗ੍ਰੰਥ ਦੀ ਪੋਥੀ ਆਪਣੇ ਕੋਲ ਰੱਖ ਲਈ ਪਰ ਮਨਹੀਮਾ ਨੂੰ ਸੋਚ ਰਿਹਾ ਸੀ ਮੈਂ ਇਸ ਪੋਥੀ ਦਾ ਕੀ ਕਰਾਂਗਾ ਮੈਨੂੰ ਪੜਨਾ ਲਿਖਣਾ ਤਾਂ ਆਉਂਦਾ ਹੀ ਨਹੀਂ ਜੇ ਪਿਤਾ ਜੀ ਨੇ ਕੁਝ ਪੈਸੇ ਦਿੱਤੇ ਹੁੰਦੇ ਤਾਂ ਕੋਈ ਗੱਲ ਵੀ ਬਣਦੀ ਅਗਲੇ ਦਿਨ ਸਵੇਰੇ ਪੰਡਤ ਜੀ ਦਾ ਦੇਹਾਂਤ ਹੋ ਗਿਆ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਤੇ ਜਿਵੇਂ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ ਪਰ ਅਰਪਣ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਸੀ ਉਹ ਤਾਂ ਆਪਣੇ ਪਿਤਾ ਜੀ ਦੇ ਸਮਾਨ ਵਿੱਚ ਧਨ ਦੀ ਤਲਾਸ਼ ਕਰ ਲੱਗ ਪਿਆ ਸਾਰਾ ਕੁਝ ਵੇਖਣ ਦੇ ਬਾਅਦ ਉਹ ਬੋਲਿਆ ਪਿਤਾ ਜੀ ਨੇ ਮੇਰੇ ਲਈ ਇੱਕ ਕੌੜੀ ਵੀ ਨਹੀਂ ਛੱਡੀ ਅਰਪਣ ਨਿਰਾਸ਼ ਹੋ ਕੇ ਬੈਠ ਗਿਆ ਕੁਝ ਸਮਾਂ ਬੀਤਿਆ ਮਾਂ ਪੁੱਤ ਦੀ ਹਾਲਤ ਐਨੀ ਮਾੜੀ ਹੋ ਗਈ ਕੇ ਖਾਣੇ ਦੇ ਵੀ ਲਾਲੇ ਪੈ ਗਏ। ਇੱਕ ਦਿਨ ਮਾਂ ਨੇ ਤੰਗ ਆ ਕੇ ਪੁੱਤਰ ਨੂੰ ਕਿਹਾ, "ਬੇਟਾ, ਕੁਝ ਕੰਮ ਧੰਦਾ ਕਰਕੇ ਲਿਆ, ਨਹੀਂ ਤਾਂ ਅਸੀਂ ਭੁੱਖੇ ਮਰ ਜਾਵਾਂਗੇ।" ਅਰਪਨ ਨੇ ਉਦਾਸ ਮਨ ਨਾਲ ਜਵਾਬ ਦਿੱਤਾ, "ਮਾਂ, ਮੇਰੇ ਵਰਗੇ ਅਣਪੜ੍ਹ ਤੇ ਬਦਨਾਮ ਨੂੰ ਕੌਣ ਕੰਮ ਦੇਵੇਗਾ?" ਇਹ ਸੁਣ ਕੇ ਮਾਂ ਨੇ ਸੋਚਿਆ, "ਕਿਉਂ ਨਾ ਮੈਂ ਰਾਜੇ ਕੋਲ ਜਾਵਾਂ? ਰਾਜਾ ਮੇਰੇ ਪਤੀ ਦਾ ਬਹੁਤ ਸਤਿਕਾਰ ਕਰਦਾ ਸੀ। ਸ਼ਾਇਦ ਉਹ ਸਾਡੀ ਮਦਦ ਕਰ ਦੇਵੇ।" ਇਹ ਸੋਚ ਕੇ ਉਹ ਰਾਜ ਦਰਬਾਰ ਪਹੁੰਚੀ ਤੇ ਰਾਜੇ ਕੋਲ ਅਰਦਾਸ ਕੀਤੀ। ਮਹਾਰਾਜ ਅਸੀਂ ਭੁੱਖੇ ਮਰ ਰਹੇ ਹਾਂ ਸਾਡੀ ਮਦਦ ਕਰੋ ਰਾਜੇ ਨੇ ਕੌੜੇ ਸਵਰ ਵਿੱਚ ਕਿਹਾ ਕਿਹੜੀ ਮਦਦ ਤੁਹਾਡੇ ਪਤੀ ਨੂੰ ਮੈਂ ਕਈ ਵਾਰ ਮੇਰਾ ਸਲਾਹਕਾਰ ਬਣਨ ਦੀ ਬੇਨਤੀ ਕੀਤੀ ਸੀ ਪਰ ਪੰਡਤ ਜੀ ਹਮੇਸ਼ਾ ਇਹ ਕਹਿ ਕੇ ਇਨਕਾਰ ਕਰ ਦਿੰਦੇ ਸੀ ਕਿ ਤੁਹਾਡੀ ਸੇਵਾ ਵਿੱਚ ਆਉਣ ਤੇ ਮੈਨੂੰ ਤੁਹਾਡੀ ਚਾਪਲੂਸੀ ਕਰਨੀ ਪਵੇਗੀ ਜੋ ਮੈਂ ਨਹੀਂ ਕਰ ਸਕਦਾ ਰਾਜੇ ਨੇ ਕਿਹਾ ਤੁਹਾਡਾ ਪੁੱਤਰ ਹੁਣ ਕਮਾਉਣ ਦੇ ਯੋਗ ਹੈ ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦਾ ਨਿਰਾਸ਼ ਹੋ ਕੇ ਮਾਂ ਘਰ ਮੋੜਾਈ ਘਰ ਪਹੁੰਚ ਕੇ ਅਰਪਣ ਨੇ ਮਾਂ ਨੂੰ ਆਪਣੇ ਪਿਤਾ ਜੀ ਦੀ ਦਿੱਤੀ ਹੋਈ ਪੋਥੀ ਵਿਖਾਉਂਦਿਆਂ ਪੁੱਛਿਆ ਮਾਂ ਪਿਤਾ ਜੀ ਨੇ ਇਹ ਪੋਥੀ ਮੈਨੂੰ ਕਿਉਂ ਦਿੱਤੀ ਹੈ ਮਾਂ ਨੇ ਕਿਹਾ ਬੇਟਾ ਇਹ ਤੇਰੇ ਪਿਤਾ ਦੇ ਗਿਆਨ ਦੀ ਆਖਰੀ ਨਿਸ਼ਾਨੀ ਹੈ ਅਰਪਣ ਨੇ ਉਸ ਪੋਥੀ ਨੂੰ ਪੜਨ ਦੀ ਕੋਸ਼ਿਸ਼ ਕੀਤੀ ਪਰ ਉਸ ਲਈ ਇਹ ਕਾਲੇ ਅੱਖਰਾਂ ਤੋਂ ਇਲਾਵਾ ਕੁਝ ਨਹੀਂ ਸੀ ਕੁਝ ਸੋਚ ਕੇ ਉਹ ਆਪਣੇ ਪੜੋਸੀ ਕੋਲ ਗਿਆ ਤੇ ਕਿਹਾ ਤੁਸੀਂ ਤਾਂ ਪੜੇ ਲਿਖੇ ਹੋ ਕੀ ਤੁਸੀਂ ਮੈਨੂੰ ਇਸ ਪੋਥੀ ਦਾ ਮਤਲਬ ਦੱਸ ਸਕਦੇ ਹੋ ਪड़ोसी ਨੇ ਪੋਥੀ ਖੋਲ੍ਹ ਕੇ ਦੇਖਿਆ ਤੇ ਕਿਹਾ ਇਸ ਵਿੱਚ ਤਾਂ ਬਹੁਤ ਮੁਸ਼ਕਲ ਸ਼ਲੋਕ ਲਿਖੇ ਹੋਏ ਨੇ ਇਹਨਾਂ ਦਾ ਅਰਥ ਤਾਂ ਕੋਈ ਵਿਦਵਾਨ ਪੰਡਿਤ ਹੀ ਦੱਸ ਸਕਦਾ ਹੈ ਅਰਪਣ ਨਿਰਾਸ਼ ਹੋ ਕੇ ਵਾਪਸ ਲੋਟ ਆਇਆ ਫਿਰ ਉਸਨੇ ਕਈ ਥਾਵਾਂ ਤੇ ਕੰਮ ਲੱਭਣ ਦੀ ਕੋਸ਼ਿਸ਼ ਕੀਤੀ ਪਰ ਆਪਣੀ ਮਾੜੀ ਸ਼ਖੀ ਦੇ ਕਾਰਨ ਸਭ ਨੇ ਉਸ ਨੂੰ ਕੰਮ ਤੇ ਰੱਖਣ ਤੋਂ ਇਨਕਾਰ ਕਰ ਦਿੱਤਾ ਜਿੱਥੇ ਵੀ ਉਹ ਜਾਂਦਾ ਲੋਕ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਇਸ ਦੌਰਾਨ ਉਸ ਦੀ ਮਾਂ ਭੁੱਖ ਤੇ ਬਿਮਾਰੀ ਦੇ ਕਾਰਨ ਕਮਜ਼ੋਰ ਹੁੰਦੀ ਗਈ ਆਪਣੀ ਮਾਂ ਦੀ ਲਾਚਾਰੀ ਤੇ ਉਸ ਦੀ ਭੁੱਖ ਨੂੰ ਦੇਖ ਕੇ ਅਰਪਣ ਨੇ ਭੋਜਨ ਦਾ ਪ੍ਰਬੰਧ ਕਰਨ ਦਾ ਮਾਨ ਬਣਾਇਆ ਤੇ ਘਰੋਂ ਨਿਕਲ ਪਿਆ ਚੱਲਦੇ-ਚੱਲਦੇ ਉਸ ਦੀ ਨਜ਼ਰ ਇੱਕ ਬਾਗ ਤੇ ਪਈ ਜਿਸ ਵਿੱਚ ਭਾਂਤ-ਭਾਂਤ ਦੇ ਫਲਾਂ ਦੇ ਦਰਖਤ ਲੱਗੇ ਹੋਏ ਸੀ ਉਸ ਤੋਂ ਰਿਹਾ ਨਾ ਗਿਆ ਤੇ ਉਹ ਬਾਗ ਦੇ ਅੰਦਰ ਚਲਿਆ ਗਿਆ ਅਰਪਣ ਨੇ ਜਲਦੀ-ਜਲਦੀ ਕੁਝ ਫਲ ਤੋੜੇ ਪਰ ਮਾੜੀ ਕਿਸਮਤ ਨੂੰ ਉਸੇ ਵੇਲੇ ਬਾਗ ਦਾ ਪਹਿਰੇਦਾਰ ਉੱਥੇ ਆ ਗਿਆ ਤੇ ਸੰਯੋਗ ਦੇ ਨਾਲ ਉਹ ਬਾਗ ਵੀ ਰਾਜੇ ਦਾ ਹੀ ਸੀ ਇੱਕ ਵਾਰ ਫਿਰ ਅਰਪਣ ਨੂੰ ਫੜ ਕੇ ਰਾਜੇ ਦੇ ਸਾਹਮਣੇ ਪੇਸ਼ ਕਰ ਦਿੱਤਾ ਗਿਆ ਪਹਿਰੇਦਾਰ ਨੇ ਕਿਹਾ ਮਹਾਰਾਜ ਇਹ ਤੁਹਾਡੇ ਬਾਗ ਤੋਂ ਫਲ ਚੋਰੀ ਕਰ ਰਿਹਾ ਸੀ ਰਾਜੇ ਨੇ ਗੁੱਸੇ ਨਾਲ ਕਿਹਾ ਕਿ ਤੇਰੀਆਂ ਅੱਖਾਂ ਹਾਲੇ ਤੱਕ ਨਹੀਂ ਖੁੱਲੀਆਂ ਤੂੰ ਫਿਰ ਚੋਰੀ ਕੀਤੀ ਅਰਪਣ ਗਿੜਗੜਾ ਕੇ ਬੋਲਿਆ ਮਹਾਰਾਜ ਮੈਂ ਤੇ ਮੇਰੀ ਮਾਂ ਕਈ ਦਿਨਾਂ ਤੋਂ ਭੁੱਖੇ ਹਾਂ ਰਾਜੇ ਨੇ ਕੜਕਵਾਦ ਵਿੱਚ ਕਿਹਾ ਹੁਣ ਇੱਥੇ ਚੁੱਪ ਹੋ ਜਾ ਜੇ ਤੂੰ ਪੰਡਤ ਦਾ ਪੁੱਤਰ ਨਾ ਹੁੰਦਾ ਤਾਂ ਮੈਂ ਤੈਨੂੰ ਫਾਹੇ ਚੜਾ ਦਿੰਦਾ ਹੁਣ ਤੇਰੀ ਇਹੀ ਸਜ਼ਾ ਹੈ ਇਤੁਰੰਤ ਮੇਰਾ ਰਾਜ ਛੱਡ ਦੇ ਰਾਜੇ ਤੋਂ ਰਾਜ ਛੱਡਣ ਦੀ ਸਜ਼ਾ ਪਾ ਕੇ ਜਦੋਂ ਅਰਪਣ ਘਰਵਾ ਪਸਾਇਆ ਤਾਂ ਉਸ ਦੀ ਮਾਂ ਦੀ ਮੌਤ ਹੋ ਚੁੱਕੀ ਸੀ ਕਿਉਂਕਿ ਕਈ ਦਿਨਾਂ ਤੋਂ ਉਸਨੇ ਕੁਝ ਖਾਧਾ ਨਹੀਂ ਸੀ ਤੇ ਉਸ ਨੂੰ ਹਮੇਸ਼ਾ ਚਿੰਤਾ ਸਤਾਉਂਦੀ ਰਹਿੰਦੀ ਸੀ ਕਿ ਮੇਰੇ ਬਾਅਦ ਮੇਰੇ ਪੁੱਤਰ ਦਾ ਕੀ ਹੋਵੇਗਾ ਸੋ ਦੁਖੀ ਮਨ ਦੇ ਨਾਲ ਉਸਨੇ ਆਪਣੀ ਮਾਂ ਦਾ ਅੰਤਮ ਸੰਸਕਾਰ ਕੀਤਾ ਤੇ ਰਾਜ ਛੱਡਣ ਦਾ ਫੈਸਲਾ ਕਰ ਲਿਆ ਅਰਪਣ ਨੇ ਆਪਣੇ ਪਿਤਾ ਦੀ ਦਿੱਤੀ ਹੋਈ ਪੋਥੀ ਨੂੰ ਸੰਭਾਲ ਕੇ ਇੱਕ ਥੈਲੇ ਵਿੱਚ ਪਾਇਆ ਤੇ ਰਾਜ ਛੱਡ ਕੇ ਤੁਰ ਪਿਆ ਦੋਸਤੋ ਜ਼ਿੰਦਗੀ ਦੇ ਅਹਿਸਾਸ ਬਦਲ ਜਾਂਦੇ ਨੇ ਜਦੋਂ ਕੋਈ ਹੱਥ ਤੇ ਸਾਥ ਦੋਵੇਂ ਛੱਡ ਦਿੰਦਾ ਹੈ ਪਰ ਕੁਦਰਤ ਕੋਈ ਨਾ ਕੋਈ ਉਂਗਲ ਫੜਨ ਵਾਲਾ ਪੇਜ ਹੀ ਦਿੰਦੀ ਹੈ ਅਰਪਣ ਚੱਲਦੇ ਚੱਲਦੇ ਇੱਕ ਸੰਘਣੇ ਜੰਗਲ ਵਿੱਚ ਪਹੁੰਚ ਗਿਆ ਤੇ ਸੋਚਿਆ ਕਿ ਇੱਥੇ ਹੀ ਫਲ ਫਾਲ ਖਾ ਕੇ ਗੁਜ਼ਾਰਾ ਕਰਾਂਗਾ ਉਹ ਇੱਕ ਰੁੱਖ ਦੇ ਹੇਠਾਂ ਬੈਠ ਗਿਆ ਤੇ ਆਪਣੇ ਪਿਤਾ ਦੀ ਪੋਥੀ ਨੂੰ ਖੋਲ ਕੇ ਫਿਰ ਤੋਂ ਪੜਨ ਦੀ ਕੋਸ਼ਿਸ਼ ਕਰਨ ਲੱਗ ਪਿਆ ਉਸਨੇ ਸੋਚਿਆ ਕਿ ਸ਼ਾਇਦ ਇਸ ਵਿੱਚ ਲਿਖੇ ਗਿਆਨ ਨਾਲ ਮੇਰੇ ਦੁੱਖਾਂ ਦਾ ਅੰਤ ਹੋ ਜਾਵੇ। ਬੇਚੈਨੀ ਵਿੱਚ ਉਹ ਪੋਥੀ ਦੇ ਪੰਨੇ ਪਲਟ ਰਿਹਾ ਸੀ ਪਰ ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਉਸਨੇ ਸੋਚਿਆ ਕਾਸ਼ ਮੈਂ ਪੜ ਸਕਦਾ। ਪਿਤਾ ਜੀ ਨੇ ਜੋ ਅੰਤਮ ਸਮੇਂ ਕਿਹਾ ਸੀ ਕਿ ਇਹ ਗ੍ਰੰਥ ਅਮੋਲਕ ਹੈ। ਅਚਾਨਕ ਫਿਰ ਇੱਕ ਤੇਜ਼ ਹਵਾ ਦਾ ਬੁੱਲਾ ਆਇਆ ਤੇ ਉਸ ਪੋਥੀ ਵਿੱਚੋਂ ਕੁਝ ਪੰਨੇ ਉੱਡ ਗਏ। ਅਰਪਨ ਨੇ ਉਹਨਾਂ ਪੰਨਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਅਸਫਲ ਰਿਹਾ। ਉਹ ਸੋਚਣ ਲੱਗਾ ਕਿ ਪਤਾ ਨਹੀਂ ਕਿੰਨੇ ਸਫੇ ਉੱਡ ਗਏ ਨੇ। ਉਸਨੇ ਪੋਥੀ ਨੂੰ ਮੁੜ ਬੰਦ ਕੀਤਾ ਤੇ ਆਰਾਮ ਕਰਨ ਲਈ ਰੁੱਖ ਦੇ ਹੇਠਾਂ ਸੌ ਗਿਆ ਉਸੇ ਜੰਗਲ ਵਿੱਚ ਇੱਕ ਰਾਜਕੁਮਾਰ ਸ਼ਿਕਾਰ ਖੇਡਣ ਲਈ ਆਇਆ ਹੋਇਆ ਸੀ ਹਵਾ ਵਿੱਚ ਉੜਦਾ-ਉੜਦਾ ਪੋਥੀ ਦਾ ਇੱਕ ਪੰਨਾ ਉਹਦੇ ਹੱਥ ਲੱਗ ਗਿਆ ਉਸਨੇ ਉਸਨੂੰ ਵੇਖਿਆ ਤੇ ਪੜਨ ਲੱਗ ਪਿਆ ਕਿਸੇ ਨੇ ਸੁੰਦਰ ਲਿਖਾਈ ਵਿੱਚ ਸੰਸਕ੍ਰਿਤ ਦਾ ਕੋਈ ਸ਼ਲੋਕ ਲਿਖਿਆ ਹੋਇਆ ਸੀ ਪਰ ਮੈਂ ਸੰਸਕ੍ਰਿਤ ਨਹੀਂ ਜਾਣਦਾ ਕੁਝ ਸੋਚ ਕੇ ਰਾਜਕੁਮਾਰ ਨੇ ਉਹ ਪੰਨਾ ਆਪਣੀ ਜੇਬ ਵਿੱਚ ਰੱਖ ਲਿਆ ਤੇ ਸ਼ਿਕਾਰ ਦੀ ਤਲਾਸ਼ ਵਿੱਚ ਅੱਗੇ ਵਧ ਗਿਆ ਤਦ ਹੀ ਉਸਦੀ ਨਜ਼ਰ ਇੱਕ ਹਿਰਨ ਤੇ ਪਈ ਤੇ ਉਸ ਦਾ ਪਿੱਛਾ ਕਰਨ ਲੱਗ ਪਿਆ ਹਿਰਨ ਆਪਣੀ ਜਾਨ ਬਚਾਉਣ ਲਈ ਇੱਕ ਪ੍ਰਾਚੀਨ ਮੰਦਰ ਵੱਲ ਦੌੜਿਆ ਤੇ ਰਾਜਕੁਮਾਰ ਉਸ ਪ੍ਰਾਚੀਨ ਮੰਦਰ ਵਿੱਚ ਦਾਖਲ ਹੋ ਗਿਆ ਜੰਗਲ ਦੇ ਵਿਚਕਾਰ ਇਹ ਇੱਕ ਪ੍ਰਾਚੀਨ ਮੰਦਰ ਸੀ ਜਿੱਥੇ ਕੁਝ ਬਨਵਾਸੀ ਪੂਜਾ ਕਰ ਰਹੇ ਸੀ ਉਹਨਾਂ ਦਾ ਪੁਜਾਰੀ ਕਹਿ ਰਿਹਾ ਸੀ ਕਿ ਦੇਵੀ ਨੂੰ ਪ੍ਰਸੰਨ ਕਰਨ ਲਈ ਸਾਨੂੰ ਇੱਕ ਨੌਜਵਾਨ ਲੜਕੇ ਦੀ ਬਲੀ ਦੇਣੀ ਪਵੇਗੀ ਤਦ ਹੀ ਰਾਜਕੁਮਾਰ ਨੇ ਮੰਦਰ ਵਿੱਚ ਪ੍ਰਵੇਸ਼ ਕੀਤਾ ਬਨਵਾਸੀਆਂ ਨੇ ਉਸ ਨੂੰ ਦੇਖਿਆ ਤੇ ਕਿਹਾ ਪੁਜਾਰੀ ਜੀ ਸੰਯੋਗ ਦੀ ਗੱਲ ਹੈ ਨੌਰੀਵਾਨ ਵੀ ਆ ਗਿਆ ਕਿਉਂ ਨਾ ਇਸ ਦੀ ਬਲੀ ਦੇ ਦਈਏ ਇਹ ਸੁਣ ਕੇ ਰਾਜਕੁਮਾਰ ਸੋਚਾਂ ਵਿੱਚ ਪੈ ਗਿਆ ਕਿ ਜੇ ਮੈਂ ਇਹਨਾਂ ਨੂੰ ਆਪਣੀ ਅਸਲੀ ਪਹਿਚਾਣ ਦੱਸ ਦਿੱਤੀ ਤਾਂ ਇਹ ਮੈਨੂੰ ਜ਼ਰੂਰ ਬਲੀ ਚੜਾ ਦੇਣਗੇ ਕਿਉਂਕਿ ਇਹ ਸ਼ਤਰੂ ਦਾ ਰਾਜ ਹੈ ਵਨਵਾਸੀਆਂ ਨੇ ਰਾਜਕੁਮਾਰ ਨੂੰ ਰस्सੀਆਂ ਨਾਲ ਬੰਨ੍ਹ ਦਿੱਤਾ ਤਦ ਰਾਜਕੁਮਾਰ ਬੋਲਿਆ ਪੁਜਾਰੀ ਜੀ ਮੈਂ ਇੱਕ ਨੀਚ ਕੁੱਲ ਦੀ ਸੰਤਾਨ ਹਾਂ ਮੇਰੀ ਬਲੀ ਦੇਣ ਨਾਲ ਦੇਵੀ ਅਪਵਿੱਤਰ ਹੋ ਜਾਵੇਗੀ ਪੁਜਾਰੀ ਨੇ ਹਾਸਦੇ ਹੋਏ ਸਖਤ ਸਵਰ ਵਿੱਚ ਕਿਹਾ ਕਿ ਦੇਵੀ ਨੂੰ ਬਲੀ ਚਾਹੀਦੀ ਹੈ ਉਹਨਾਂ ਨੂੰ ਊਚ ਨੀਚ ਨਾਲ ਕੋਈ ਮਤਲਬ ਨਹੀਂ ਹੈ। ਰਾਜਕੁਮਾਰ ਆਪਣੇ ਜੀਵਨ ਤੋਂ ਨਿਰਾਸ਼ ਹੋ ਗਿਆ ਤੇ ਸੋਚਾਂ ਵਿੱਚ ਪੈ ਗਿਆ ਕਿ ਝੂਠ ਬੋਲ ਕੇ ਵੀ ਮੈਂ ਆਪਣੇ ਪ੍ਰਾਣ ਨਹੀਂ ਬਚਾ ਪਾਇਆ। ਜਦੋਂ ਹੀ ਉਸ ਨੂੰ ਬਲੀ ਲਈ ਲਿਆਂਦਾ ਗਿਆ ਤਾਂ ਉਸਨੇ ਕਿਹਾ ਕਿ ਬਲੀ ਤੇ ਚੜਾਉਣ ਤੋਂ ਪਹਿਲਾਂ ਮੇਰੀ ਇੱਕ ਆਖਰੀ ਇੱਛਾ ਪੂਰੀ ਕਰੋ। ਮੇਰੀ ਜੇਬ ਵਿੱਚ ਇੱਕ ਪੋਜ ਪੱਤਰ ਹੈ। ਕੀ ਕੋਈ ਇਸ ਨੂੰ ਪੜ੍ਹ ਕੇ ਇਸ ਦਾ ਅਰਥ ਦੱਸ ਸਕਦਾ ਹੈ? ਇਹ ਮੇਰੀ ਆਖਰੀ ਇੱਛਾ ਹੈ। ਪੁਜਾਰੀ ਨੇ ਕਿਹਾ ਜ਼ਰੂਰ ਲਿਆਓ। ਮੈਂ ਤੁਹਾਨੂੰ ਉਸ ਦਾ ਅਰਥ ਦੱਸ ਦਾਂ। ਪੁਜਾਰੀ ਨੇ ਉਸ ਗ੍ਰੰਥ ਦੇ ਸਫੇ ਨੂੰ ਆਪਣੇ ਹੱਥ ਵਿੱਚ ਲਿਆ ਤੇ ਕਹਿਣ ਲੱਗਾ ਇਸ ਪੋਜ ਪੱਤਰ ਤੇ ਦੋ ਸਲੋਕ ਲਿਖੇ ਨੇ ਪਹਿਲੇ ਦਾ ਅਰਥ ਹੈ ਕਿ ਇੱਕ ਝੂਠ ਕਈ ਝੂਠਾਂ ਨੂੰ ਜਨਮ ਦਿੰਦਾ ਹੈ ਤੇ ਝੂਠਾ ਵਿਅਕਤੀ ਆਖਰ ਮੁਸੀਬਤ ਵਿੱਚ ਫਸ ਜਾਂਦਾ ਹੈ ਤੇ ਦੂਜੇ ਸਲੋਕ ਦਾ ਅਰਥ ਹੈ ਕਿ ਕਿਸੇ ਦੇ ਪ੍ਰਾਣ ਲੈਣਾ ਆਸਾਨ ਹੈ ਪਰ ਕਿਸੇ ਨੂੰ ਜੀਵਨ ਦੇਣਾ ਬਹੁਤ ਮੁਸ਼ਕਲ ਹੈ ਰਾਜਕੁਮਾਰ ਇਹ ਸੁਣ ਕੇ ਫਟਫਟ ਕੇ ਰੋਣ ਲੱਗ ਪਿਆ ਪੁਜਾਰੀ ਨੇ ਉਸ ਨੂੰ ਪੁੱਛਿਆ ਕਿ ਤੂੰ ਰੋ ਕਿਉਂ ਰਿਹਾ ਹੈ ਰਾਜਕੁਮਾਰ ਨੇ ਰੋਂਦੇ ਹੋਏ ਕਿਹਾ ਇਹ ਦੋਵੇਂ ਸ਼ਲੋਕ ਮੇਰੇ ਤੇ ਹੀ ਲਾਗੂ ਹੁੰਦੇ ਨੇ ਦੋਸਤੋ ਰਾਜਕੁਮਾਰ ਦੇ ਨਾਲ-ਨਾਲ ਹੀ ਉਹਨਾਂ ਸ਼ਲੋਕਾਂ ਦਾ ਬਨਵਾਸੀਆਂ ਉੱਪਰ ਵੀ ਗਹਿਰਾ ਅਸਰ ਹੋਇਆ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਉਹਨਾਂ ਵਿੱਚੋਂ ਇੱਕ ਅੱਗੇ ਵੱਧ ਕੇ ਬੋਲਿਆ ਕਿ ਪੁਜਾਰੀ ਜੀ ਇਹ ਨੌਜਵਾਨ ਸੱਚ ਕਹਿ ਰਿਹਾ ਹੈ ਸਾਨੂੰ ਇਸ ਨੂੰ ਜ਼ਬਰਨ ਬਲੀ ਚੜਾਉਣ ਦਾ ਕੋਈ ਅਧਿਕਾਰ ਨਹੀਂ ਹੈ ਤਦ ਬਨਵਾਸੀਆਂ ਨੇ युवराज ਨੂੰ ਮੁਕਤ ਕਰ ਦਿੱਤਾ ਪੁਜਾਰੀ ਨੇ ਨੌਜਵਾਨ ਨੂੰ ਕਿਹਾ ਇਹਨਾਂ ਸ਼ਲੋਕਾਂ ਨੇ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ ਅਸੀਂ ਅੱਜ ਤੋਂ ਬਾਅਦ ਦੇਵੀ ਨੂੰ ਕਿਸੇ ਜੀਵ ਦੀ ਬਲੀ ਨਹੀਂ ਚੜਾਵਾਂਗੇ ਰਾਜਕੁਮਾਰ ਉਹਨਾਂ ਦਾ ਧੰਨਵਾਦ ਕਰਕੇ ਮਹਿਲ ਵੱਲ ਚਲਾ ਗਿਆ। ਵਾਪਸ ਆਉਂਦੇ ਸਮੇਂ ਉਹ ਸੋਚਾਂ ਵਿੱਚ ਡੁੱਬ ਗਿਆ ਤੇ ਸੋਚ ਰਿਹਾ ਸੀ ਕਿ ਇਹ ਭੋਜ ਪੱਤਰ ਕਿੰਨਾ ਅਮੋਲਕ ਹੈ। ਇਸ ਨੇ ਮੇਰੇ ਪ੍ਰਾਣਾਂ ਦੀ ਰੱਖਿਆ ਕੀਤੀ। ਹੋ ਸਕਦਾ ਹੈ ਕਿ ਇਸੇ ਤਰ੍ਹਾਂ ਦੇ ਹੋਰ ਸੋਹਣੇ ਉਪਦੇਸ਼ਾਂ ਵਾਲੇ ਸਫੇ ਵੀ ਹੋਣ। ਮਹਿਲ ਵਾਪਸ ਪਹੁੰਚ ਕੇ ਰਾਜਕੁਮਾਰ ਨੇ ਆਪਣੇ ਪਿਤਾ ਦੇ ਚਰਨਾਂ ਵਿੱਚ ਪ੍ਰਣਾਮ ਕੀਤਾ ਤੇ ਕਿਹਾ, "ਪਿਤਾ ਜੀ, ਤੁਸੀਂ ਮੈਨੂੰ ਸ਼ਿਕਾਰ ਕਰਕੇ ਜੀਵਾਂ ਦੀ ਹੱਤਿਆ ਕਰਨ ਤੋਂ ਮਨਾ ਕੀਤਾ ਸੀ।" ਮੈਂ ਤੁਹਾਨੂੰ ਝੂਠ ਬੋਲ ਕੇ ਸ਼ਿਕਾਰ ਕਰਨ ਗਿਆ ਸੀ ਤੇ ਮੁਸੀਬਤ ਵਿੱਚ ਫਸ ਗਿਆ ਪਰ ਇਨ੍ਹਾਂ ਸ਼ਲੋਕਾਂ ਨੇ ਮੇਰੇ ਪ੍ਰਾਣ ਬਚਾ ਲਏ। ਰਾਜਕੁਮਾਰ ਨੇ ਆਪਣੇ ਪਿਤਾ ਰਾਜੇ ਨੂੰ ਆਪਣੀ ਸਾਰੀ ਕਹਾਣੀ ਸੁਣਾ ਦਿੱਤੀ। ਉਸਨੇ ਕਿਹਾ ਇਹ ਸ਼ਲੋਕ ਜੋ ਦੂਜਿਆਂ ਨੂੰ ਅਹਿੰਸਾ ਦੀ ਸਿੱਖਿਆ ਦਿੰਦੇ ਨੇ ਜਿਨ੍ਹਾਂ ਨੇ ਮੇਰੇ ਪ੍ਰਾਣਾਂ ਦੀ ਰੱਖਿਆ ਕੀਤੀ ਮੇਰੇ ਲਈ ਇਹ ਹਜ਼ਾਰਾਂ ਮੋਹਰਾਂ ਦੇ ਬਰਾਬਰ ਨੇ। ਪਿਤਾ ਜੀ ਇਸ ਪੋਜ ਪੱਤਰ ਤੇ ਤਿੰਨ ਸਫਿਆਂ ਦੀ ਗਿਣਤੀ ਦਰਜ ਹੈ। ਇਹ ਕਿਸੇ ਅਮੋਲਕ ਪੋਥੀ ਦਾ ਹਿੱਸਾ ਹੈ। ਰਾਜੇ ਨੇ ਇਹ ਸੁਣ ਕੇ ਕੁਝ ਸਿਪਾਈਆਂ ਨੂੰ ਬੁਲਾਇਆ ਤੇ ਉਹਨਾਂ ਨੂੰ ਭੋਜ ਪੱਤਰ ਵਿਖਾਉਂਦਿਆਂ ਹੁਕਮ ਦਿੱਤਾ ਕਿ ਜਿਹੜਾ ਵੀ ਇਸ ਤਰ੍ਹਾਂ ਦੇ ਸ਼ਲੋਕਾਂ ਨਾਲ ਸਜੇ ਹੋਏ ਭੋਜ ਪੱਤਰ ਲਿਆ ਕੇ ਦੇਵੇਗਾ ਉਸ ਨੂੰ ਉੱਚਾ ਪਾਦ ਤੇ ਇਨਾਮ ਵੀ ਮਿਲੇਗਾ। ਇਧਰ ਦੂਜੇ ਪਾਸੇ ਪੰਡਿਤ ਜੀ ਦਾ ਪੁੱਤਰ ਅਰਪਣ ਕਈ ਮਹੀਨਿਆਂ ਤੱਕ ਜੰਗਲ ਵਿੱਚ ਭਟਕਦਾ ਰਿਹਾ। ਭਟਕਦੇ ਭਟਕਦੇ ਉਹ ਉਸੇ ਰਾਜੇ ਦੇ ਰਾਜ ਵਿੱਚ ਪਹੁੰਚ ਗਿਆ ਜਿਸ ਦੇ ਪੁੱਤਰ ਨੂੰ ਉਹ ਪੰਨੇ ਮਿਲੇ ਸੀ। ਬਾਜ਼ਾਰ ਵਿੱਚ ਆ ਕੇ ਵੀ ਉਸ ਨੇ ਕਈ ਲੋਕਾਂ ਤੋਂ ਮਦਦ ਮੰਗੀ। ਪਰ ਹਰ ਕੋਈ ਉਸ ਨੂੰ ਧੱਕੇ ਦੇ ਕੇ ਕੱਢ ਦਿੰਦਾ ਸੀ ਕਿਉਂਕਿ ਕਈ ਦਿਨਾਂ ਦੇ ਭੜਕਣ ਕਰਕੇ ਅਰਪਨ ਦਾ ਹਾਲ ਭਿਖਾਰੀਆਂ ਵਰਗਾ ਹੋ ਗਿਆ ਸੀ ਇੱਕ ਦਿਨ ਭੁੱਖਾ ਪਿਆਸਾ ਅਰਪਨ ਰਾਜ ਮਹਿਲ ਦੇ ਕੋਲੋਂ ਦੀ ਗੁਜ਼ਰ ਰਿਹਾ ਸੀ ਤੇ ਉਸ ਨੂੰ ਭੁੱਖ ਵੀ ਬਹੁਤ ਜ਼ੋਰ ਦੀ ਲੱਗੀ ਹੋਈ ਸੀ ਉਹ ਸੋਚ ਰਿਹਾ ਸੀ ਕਿ ਹੁਣ ਭੁੱਖ ਦੇ ਮਾਰੇ ਉਸ ਦੀ ਜਾਨ ਨਿਕਲ ਜਾਣੀ ਹੈ ਅਚਾਨਕ ਮਹਿਲ ਦੀ ਰਸੋਈ ਵਿੱਚੋਂ ਉਸ ਨੂੰ ਖਾਣੇ ਦੀ ਮਹਿਕ ਆਈ ਬੇਇਖਤਿਆਰ ਹੀ ਉਹ ਉਸ ਸੁਗੰਧ ਵੱਲ ਖਿੱਚਦਾ ਗਿਆ ਤੇ ਸਿੱਧਾ ਰਸੋਈ ਘਰ ਵਿੱਚ ਜਾ ਪਹੁੰਚਿਆ ਉਥੇ ਜਾ ਕੇ ਉਸਨੇ ਰਸੋਈਏ ਨੂੰ ਕਿਹਾ ਭਾਈ ਸਾਹਿਬ ਮੈਨੂੰ ਦੋ ਰੋਟੀਆਂ ਦੇ ਦੇਵੋ ਮੈਂ ਬਹੁਤ ਭੁੱਖਾ ਰਸੋਈਏ ਨੇ ਉਸ ਨੂੰ ਧੱਕਾ ਮਾਰ ਕੇ ਬਾਹਰ ਜਾਣ ਲਈ ਕਿਹਾ ਪਰ ਅਰਪਣ ਦੀ ਭੁੱਖ ਇੰਨੀ ਵੱਧ ਗਈ ਸੀ ਕਿ ਉਸ ਤੋਂ ਸਹਿਣ ਨਹੀਂ ਹੋ ਰਿਹਾ ਸੀ ਉਸਨੇ ਮੌਕੇ ਦਾ ਫਾਇਦਾ ਚੁੱਕਦੇ ਹੋਏ ਰਸੋਈਏ ਤੋਂ ਨਜ਼ਰ ਬਚਾਈ ਤੇ ਦੋ ਤਿੰਨ ਰੋਟੀਆਂ ਚੋੱਕ ਕੇ ਆਪਣੇ ਥੈਲੇ ਵਿੱਚ ਪਾ ਲਈਆਂ ਬਾਦਕਿਸਮਤੀ ਨਾਲ ਰਸੋਈਏ ਦੀ ਨਜ਼ਰ ਉਸ ਤੇ ਪੈ ਗਈ ਉਸਨੇ ਅਰਪਣ ਦਾ ਹੱਥ ਫੜ ਲਿਆ ਤੇ ਗੁੱਸੇ ਵਿੱਚ ਕਿਹਾ ਓਏ ਰੋਟੀ ਚੋਰ ਚਲ ਤੇ ਨੂੰ ਮਹਾਰਾਜ ਦੇ ਸਾਹਮਣੇ ਲੈ ਕੇ ਚਲਦਾ ਅਰਪਣ ਭੁੱਖ ਦੇ ਕਾਰਨ ਚੱਲ ਵੀ ਨਹੀਂ ਸਕਦਾ ਸੀ ਤੇ ਰਸੋਈਆ ਉਸ ਨੂੰ ਖਿੱਚਦਾ ਹੋਇਆ ਰਾਜੇ ਦੇ ਕੋਲ ਲੈ ਗਿਆ ਤੇ ਬੋਲਿਆ ਮਹਾਰਾਜ ਇਹ ਭਿਖਾਰੀ ਲੜਕਾ ਰਾਜ ਮਹਿਲ ਦੀ ਰਸੋਈ ਵਿੱਚ ਘੁਸਾਇਆ ਤੇ ਇਥੋਂ ਰੋਟੀਆਂ ਚੋਰੀ ਕਰ ਰਿਹਾ ਸੀ ਜੋ ਕਿ ਇਸ ਦੇ ਥੈਲੇ ਵਿੱਚ ਨੇ ਰਾਜੇ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਸ ਭਿਖਾਰੀ ਦੇ ਥੈਲੇ ਨੂੰ ਢੇਰੀ ਕਰੋ ਇੱਕ ਸਿਪਾਹੀ ਅੱਗੇ ਵਧਿਆ ਤੇ ਅਰਪਣ ਦਾ ਥੈਲਾ ਖੋਲਿਆ ਤੇ ਉਸ ਨੂੰ ਉਲਟਾ ਕਰ ਦਿੱਤਾ ਥੈਲੇ ਵਿੱਚੋਂ ਰੋਟੀਆਂ ਦੇ ਨਾਲ ਉਹ ਗ੍ਰੰਥ ਵੀ ਨਿਕਲ ਆਇਆ ਜੋ ਅਰਪਣ ਦੇ ਪਿਤਾ ਨੇ ਲਿਖਿਆ ਸੀ ਉਸੇ ਸਮੇਂ ਰਾਜਕੁਮਾਰ ਨੇ ਉਸ ਗ੍ਰੰਥ ਨੂੰ ਵੇਖਿਆ ਤਾਂ ਉਸ ਦੀਆਂ ਅੱਖਾਂ ਚਮਕਾਈਆਂ ਉਸ ਨੇ ਤੁਰੰਤ ਗ੍ਰੰਥ ਨੂੰ ਚੁੱਕ ਲਿਆ ਤੇ ਖੁਸ਼ੀ ਵਿੱਚ ਬੋਲਿਆ ਕਿ ਇਹ ਤਾਂ ਉਹੀ ਅਮੋਲਕ ਪੋਥੀ ਹੈ ਜਿਸ ਦੀ ਸਾਨੂੰ ਕਈ ਮਹੀਨਿਆਂ ਤੋਂ ਤਲਾਸ਼ ਸੀ ਫਿਰ ਰਾਜਕੁਮਾਰ ਨੇ ਅਰਪਣ ਵੱਲ ਵੇਖਿਆ ਤੇ ਆਦਰ ਭਾਵ ਨਾਲ ਆਪਣੇ ਸਿਪਾਹੀ ਨੂੰ ਕਿਹਾ ਇਸ ਨੂੰ ਸਨਮਾਨ ਨਾਲ ਬਿਠਾਓ ਫਿਰ ਉਸ ਲੜਕੇ ਨੂੰ ਇੱਕ ਸਿੰਘਾਸਨ ਤੇ ਬਿਠਾਇਆ ਗਿਆ ਰਾਜਕੁਮਾਰ ਨੇ ਪੁੱਛਿਆ ਤੇਰਾ ਨਾਮ ਕੀ ਹੈ? ਲੜਕੇ ਨੇ ਕਿਹਾ, ਮੇਰਾ ਨਾਮ ਅਰਪਣ ਹੈ। ਰਾਜਕੁਮਾਰ ਨੇ ਕਿਹਾ, ਇੰਨੀ ਅਮੋਲਕ ਸੰਪਤੀ ਹੋਣ ਦੇ ਬਾਵਜੂਦ ਵੀ ਤੂੰ ਭੀਖ ਮੰਗ ਰਿਹਾ ਹੈਂ? ਮੈਂ ਇਸ ਪੋਥੀ ਲਈ ਤੈਨੂੰ 50 ਹਜ਼ਾਰ ਸੋਨੇ ਦੀਆਂ ਮੋਹਰਾਂ ਦੇਣ ਨੂੰ ਤਿਆਰ ਹਾਂ। ਅਰਪਣ ਇਹ ਸੁਣ ਕੇ ਇੱਕਦਮ ਹੈਰਾਨ ਹੋ ਗਿਆ ਤੇ ਬੋਲਿਆ, ਕੀ ਕਿਹਾ? 50 ਹਜ਼ਾਰ ਸੋਨੇ ਦੀਆਂ ਮੋਹਰਾਂ? ਤਾਂ ਰਾਜਕੁਮਾਰ ਨੇ ਕਿਹਾ, ਮਿੱਤਰ, ਇਸ ਪੋਥੀ ਦੇ ਕੁਝ ਵਚਨਾਂ ਨੇ ਹੀ ਮੈਨੂੰ ਮੌਤ ਦੇ ਖੱਡੇ ਵਿੱਚ ਡਿੱਗਣ ਤੋਂ ਬਚਾਇਆ ਹੈ। ਤੇ ਮੇਰੇ ਪ੍ਰਾਣਾਂ ਦੀ ਰੱਖਿਆ ਕੀਤੀ ਹੈ। ਰਾਜਕੁਮਾਰ ਨੇ ਪੋਥੀ ਖੋਲੀ ਤੇ ਅਰਪਣ ਨੂੰ ਪਹਿਲੇ ਤੇ ਦੂਜੇ ਸਫੇ ਦੇ ਸ਼ਲੋਕ ਸੁਣਾਉਣ ਲੱਗਾ। ਉਸ ਵਿੱਚ ਲਿਖਿਆ ਸੀ ਕਿ ਅਗਿਆਨਤਾ ਸਾਰੇ ਕਸ਼ਟਾਂ ਦੀ ਜਨਣੀ ਹੈ ਤੇ ਸੰਕਟ ਵਿੱਚ ਹੀ ਆਪਣੇ ਤੇ ਪ੍ਰਾਏ ਦੀ ਪਹਿਚਾਣ ਹੁੰਦੀ ਹੈ। ਅਰਪਣ ਨੇ ਕਿਹਾ ਸੱਚਮੁੱਚ ਅਗਿਆਨਤਾ ਨੇ ਹੀ ਮੈਨੂੰ ਦਰਦ-ਦਰਦ ਦਾ ਭਿਖਾਰੀ ਬਣਾ ਦਿੱਤਾ ਤੇ ਸੰਕਟ ਵਿੱਚ ਮੇਰਾ ਕੋਈ ਰਿਸ਼ਤੇਦਾਰ ਮੇਰੇ ਨਾਲ ਨਹੀਂ ਖੜਿਆ ਜੋ ਕਿ ਮੇਰੇ ਪਿਤਾ ਦੇ ਹੁੰਦਿਆਂ ਅੱਗੇ ਪਿੱਛੇ ਫਿਰਦੇ ਹੁੰਦੇ ਸੀ। ਜੇ ਮੈਂ ਬਚਪਨ ਵਿੱਚ ਹੀ ਵਿਦਿਆ ਪ੍ਰਾਪਤ ਕੀਤੀ ਹੁੰਦੀ ਤਾਂ ਅੱਜ ਮੈਂ ਵੀ ਆਪਣੇ ਪਿਤਾ ਦੀ ਤਰ੍ਹਾਂ ਇੱਕ ਵਿਦਵਾਨ ਹੁੰਦਾ ਰਾਜਕੁਮਾਰ ਨੇ ਕਿਹਾ ਆਪਣੀ ਪੋਥੀ ਦੀ ਇਹ ਭੇਟਾ ਸਵੀਕਾਰ ਕਰੋ ਤੇ ਇਹ ਕਹਿੰਦੇ ਹੋਏ ਉਸ ਨੇ ਸੋਨੇ ਦੀਆਂ ਮੋਹਰਾਂ ਦੀ ਥੈਲੀ ਅਰਪਣ ਨੂੰ ਸੌਂਪ ਦਿੱਤੀ ਅਰਪਣ ਭਾਵਕ ਹੋ ਗਿਆ ਤੇ ਸੋਚਣ ਲੱਗਾ ਕਿ ਕਾਸ਼ ਇਹ ਸਮਝ ਮੈਨੂੰ ਬਚਪਨ ਵਿੱਚ ਹੀ ਆ ਗਈ ਹੁੰਦੀ ਤਾਂ ਸ਼ਾਇਦ ਮੇਰੇ ਮਾਤਾ ਪਿਤਾ ਅਜੇ ਇੱਥੇ ਹੁੰਦੇ ਇਸ ਤੋਂ ਬਾਅਦ ਅਰਪਣ ਨੇ ਉਹ ਧਨ ਸਵੀਕਾਰ ਕਰ ਲਿਆ ਤੇ ਉਸ ਨੇ ਉਸ ਧਨ ਦੇ ਨਾਲ ਆਪਣੇ ਲਈ ਘਰ ਬਣਾਇਆ ਤੇ ਗਰੀਬ ਬੱਚਿਆਂ ਲਈ ਇੱਕ पाठशाला ਬਣਾਈ ਤੇ ਖੁਦ ਵੀ ਵਿੱਦਿਆ ਪ੍ਰਾਪਤ ਕਰਨ ਲੱਗ ਪਿਆ ਤੇ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਨ ਲੱਗ ਪਿਆ ਦੋਸਤੋ ਕਿਸੇ ਨੇ ਬੜੀ ਕਮਾਲ ਦੀ ਗੱਲ ਕਹੀ ਹੈ ਕਿ ਹੌਸਲਾ ਨਾ ਹਾਰ ਡੈਗ ਕੇ ਇਹ ਮੁਸਾਫਿਰ ਜੇਕਰ ਦਰਦ ਇੱਥੇ ਮਿਲਿਆ ਹੈ ਤਾਂ ਦਵਾਈ ਵੀ ਇੱਥੇ ਹੀ ਮਿਲੇਗੀ ਦੋਸਤੋ ਜ਼ਿੰਦਗੀ ਵਿੱਚ ਜੋ ਹੋਣਾ ਹੈ ਉਹ ਹੋ ਕੇ ਰਹੇਗਾ ਇਹ ਕਹਾਣੀ ਸਿਖਾਉਂਦੀ ਹੈ ਕਿ ਜੇਕਰ ਤੁਹਾਡੀਆਂ ਬੁਰਾਈਆਂ ਤੁਹਾਡੇ ਉਤੇ ਹਾਵੀ ਹੋ ਗਈਆਂ ਤਾਂ ਤੁਹਾਡਾ ਅੰਤ ਨਿਸ਼ਚਿਤ ਹੈ ਇਸ ਲਈ ਬੁਰਾਈਆਂ ਨੂੰ ਆਪਣੇ ਉੱਪਰ ਹਾਵੀ ਨਾ ਹੋਣ ਦਿਓ ਇਸ ਕਹਾਣੀ ਤੋਂ ਵੀ ਸਿੱਖ ਨੂੰ ਮਿਲਦਾ ਹੈ ਕਿ ਹਰੇਕ ਫੈਸਲੇ ਦਾ ਅਸਰ ਸਿਰਫ ਸਾਡੇ ਉੱਤੇ ਹੀ ਨਹੀਂ ਪੈਂਦਾ ਸਗੋਂ ਸਾਡੇ ਆਪਿਆਂ ਤੇ ਵੀ ਜ਼ੋਰ ਪਾਉਂਦਾ ਹੈ ਸੱਚੀ ਦੌਲਤ ਜੋ ਸਾਨੂੰ ਜੀਵਨ ਵਿੱਚ ਕਦਰ ਤੇ ਸਹੀ ਰਸਤਾ ਦਿਖਾਉਂਦੀ ਹੈ ਉਹ ਪੈਸਾ ਨਹੀਂ ਸਗੋਂ ਗਿਆਨ ਤੇ ਸੱਚੇ ਕਰਮ ਹੁੰਦੇ ਨੇ ਇਸ ਕਹਾਣੀ ਦੇ ਮੁੱਖ ਪਾਤਰ ਦੀ ਜ਼ਿੰਦਗੀ ਵਿੱਚ ਭਟਕਣ ਪਛਤਾਵੇ ਤੇ ਆਖਰ ਦੇ ਸੱਚ ਦੀ ਸਿੱਖਿਆ ਹੈ ਜੋ ਇਹ ਦਰਸਾਉਂਦੀ ਹੈ ਕਿ ਜੇਕਰ ਅਸੀਂ ਸਹੀ ਸਮੇਂ ਤੇ ਸਹੀ ਸਿਧਾਂਤਾਂ ਨੂੰ ਅਪਣਾ ਲੈਂਦੇ ਹਾਂ ਤਾਂ ਸਾਡੀ ਜ਼ਿੰਦਗੀ ਵਿੱਚ ਤਬਦੀਲੀ ਤੇ ਖੁਸ਼ਹਾਲੀ ਆ ਸਕਦੀ ਹੈ ਇਸ ਤੋਂ ਵੱਡਾ ਸਭ ਕੁਝ ਵੀ ਨਹੀਂ ਕਿ ਅਸਲ ਜ਼ਿੰਦਗੀ ਦੀ ਮੂਲ ਕਦਰ ਕੀਮਤੀ ਰਿਸ਼ਤਿਆਂ ਤੇ ਗਿਆਨ ਵਿੱਚ ਹੈ ਵੀਡੀਓ ਨੂੰ ਪੂਰਾ ਸੁਣਨ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਸੁਪਾ ਕਰਕੇ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਆਪ ਜੀ ਦਾ ਬਹੁਤ-ਬਹੁਤ ਧੰਨਵਾਦ ਹੋਵੇਗਾ